ਅਮਰitsar ਦੇ ਗੁਰੂ ਕੀ ਵੱਡਾਲੀ ਵਿਖੇ ਮਾਨ ਆਟਾ ਮਿਲਤੇ ਇੱਕ ਨੌਜਵਾਨ ਨੇ ਪੁਰਾਣੀ ਰੰਜਿਸ਼ ਤੇ ਗੋਲੀਆਂ ਚਲਾਈਆਂ ਹਨ ਪੁਲਿਸ ਮੌਕੇ ਤੇ ਪੁੱਜੀ ਅਤੇ ਇੱਕ ਖੋਲ ਵੀ ਬਰਾਮਦ ਕੀਤਾ ਹੈ ਅਤੇ ਹਮਲਾਵਰ ਦੇ ਵਿਰੁੱਧ ਮਾਮਲਾ ਵੀ ਦਰਜ ਕੀਤਾ ਹੈ ਅਤੇ ਪੁਲਿਸ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਜਾਂਚ ਕਰ ਰਹੀ ਹੈ ਅਤੇ ਪੁਲਸ ਨੇ ਆਖਿਆ ਕਿ ਜਿਸ ਵਿਅਕਤੀ ਨੇ ਗੋਲੀ ਚਲਾਈ ਹੈ ਉਸ ਨੂੰ ਜਲਦੀ ਛਾਪੇ ਮਾਰੀ ਵੀ ਕੀਤੀ ਜਾ ਰਹੀ ਹੈ ਤੇ ਖਿਲਾਫ ਅਤੇ ਉਸ ਨੂੰ ਜਲਦ ਗ੍ਰਿਫਤਾਰ ਵੀ ਕਰ ਲਿੱਤਾ ਜਾਵੇਗਾ ਪੀੜਤ ਲਖਵਿੰਦਰ ਸਿੰਘ ਨੇ ਦੱਸਿਆ ਕਿ ਕੁਝ ਮਹੀਨੇ ਪਹਿਲਾਂ ਇਲਾਕੇ ਵਿੱਚ ਰਹਿਣ ਵਾਲੇ ਸੁਖਜੀਤ ਸਿੰਘ ਦੀ ਇੱਕ ਨੌਜਵਾਨ ਨਾਲ ਲੜਾਈ ਹੋਈ ਸੀ ਜਿਸ ਤੋਂ ਬਾਅਦ ਪੁਲਿਸ ਨੇ ਉਸਦੀ ਮਿਲ ਤੋਂ ਉਕਤ ਦੀ ਵੀਡੀਓ ਬਰਾਮਦ ਕੀਤੀ ਇਸੇ ਸੱਕ ਦੇ ਕਾਰਨ ਸੁਖਜੀਤ ਸਿੰਘ ਮਿੰਟੂ ਨਾਲ ਉਹਦੀ ਰੰਜਿਸ਼ ਸੀ ਅਤੇ ਉਸਨੇ ਮਿਲਦੀ ਪਣ ਤੋੜ ਵੀ ਕੀਤੀ ਸੀ ਅੱਜ ਸਵੇਰੇ 5 ਵਜੇ ਦੇ ਕਰੀਬ ਉਹ ਆਪਣੀ ਕਾਰ ਵਿੱਚ ਆਇਆ ਅਤੇ ਉਸ ਦੀ ਦੁਕਾਨ ਤੇ ਦੋ ਗੋਲੀਆਂ ਚਲਾਈਆਂ ਅਤੇ ਭੱਜ ਗਿਆ ਅਤੇ ਸਾਰੀ ਸੀਸੀਟੀਵੀ ਕੈਮਰੇ ਵਿੱਚ ਤਸਵੀਰਾਂ ਕੈਦ ਹੋ ਗਈਆਂ ਉਹਨਾਂ ਨੇ ਪੁਲਿਸ ਪ੍ਰਸ਼ਾਸਕ ਨੂੰ ਮੰਗ ਕੀਤੀ ਕਿ ਹਮਲਾਬਰ ਦੇ ਵਿਰੁੱਧ ਮਾਮਲਾ ਦਰਜ ਕਰਕੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਲਖਮਿੰਦਰ ਸਿੰਘ ਨਾਲ ਹੀ ਆਪਣਾ ਪਿੰਨ ਗੁਰੂਕੀਵਡਾਲੀ ਮਾਨਾ ਤੇ ਚੱਕੀ ਆ ਕੀ ਗੱਲ ਹੋਈ ਗੱਲ ਸਰ ਕੋਈ ਸਮਾਂ ਪਹਿਲਾਂ ਨਾ ਵੀਡੀਓ ਕੱਢਣ ਤੋਂ ਗੱਲ ਹੋਈ ਸੀ ਮੁਲਾਜ਼ਮ ਹੀ ਸੀ ਉਹਦੇ ਨੇ ਬੀਰਪੁਰ ਮਾਰੇ ਸੀ ਤੇ ਉਹ ਦਿਨਾਂ ਦਾ ਝਗੜਾ ਆਇਆ ਸੀ ਮੈਂ ਉਹਨਾਂ ਨੇ ਵੀ ਕੈਮਰਾ ਦਾ ਡੀਵੀਆਰ ਲੈ ਕੇ ਲਾ ਕੇ ਆਪੇ ਹੀ ਇਹਨੇ ਸੋਚਿਆ ਤੂੰ ਵੀਡੀਓ ਦਿੱਤੀ ਆ ਮੈਂ ਇਹਨੂੰ ਵੀਡੀਓ ਨਹੀਂ ਦਿੱਤੀ ਉਹ ਤੁਹਾਨੂੰ ਭਲਾ ਮੁਲਾਜ਼ਮਾ ਨੂੰ ਆਪਾਂ ਰੱਖ ਨਹੀਂ ਸਕਦੇ ਉਹ ਰੰਜਿਸ਼ ਨੂੰ ਲੈ ਕੇ ਉਦੋਂ ਮੈਨੇ ਮੇਰੇ ਨਾਲ ਝਗੜਾ ਕੀਤਾ ਸੀ ਚਲੋ ਇਥੇ ਨੁਕਸਾਨ ਕੀਤਾ ਮੇਰਾ ਚਲੋ ਉਦੋਂ ਮੈਨੂੰ ਇਹ ਸੁਖਜੀਤ ਮਿੰਟੂ ਆ ਤੇ ਉਦੋਂ ਨੁਕਸਾਨ ਮੇਰਾ ਇਹੋ ਭਾਂਡ ਤੋੜਦਾ ਆ ਚਲੋ ਮੇਰੇ ਛੱਡੋ ਨਹੀਂ ਲੱਗੀ ਤੇ ਚਲੋ ਭੈਣ ਭਰਾਵਾਂ ਬੈ ਕੇ ਰਾਈ ਨਵਾ ਕਰ ਲਿਆ ਵੀ ਚਲੋ ਛੱਡੋ ਖੜਾ ਇਹ ਵੀ ਬੰਦੇ ਬੰਦੇ ਪੈ ਕੇ ਹੋ ਗਿਆ ਹੁਣ ਫੇਰ ਇਹਨੇ ਆ 14 ਤਰੀਕ ਨੂੰ ਸ਼ਾਮ ਨੂੰ ਆਣ ਕੇ ਪਹਿਲੋ ਬਾਹਰ ਗਾਲਾ ਗੁਲਾ ਕੱਢਦਾ ਰਿਹਾ ਬਾਅਦ ਚ ਮੈਂ ਮਗਰਲੇ ਬੰਨੇ ਆਪਣੀਆਂ ਮੱਜਾਂ ਮੱਜਾਂ ਛੋਣ ਲਿਆ ਇਹਨੇ ਮਗਰ ਜਾ ਕੇ ਮੇਰੇ ਨਾਲ ਸਿੱਧਾ ਜਾ ਕੇ ਮਿੰਤਾ ਕਮ ਆ ਰਿਹਾ ਬਾਅਦ ਮੇਰੇ ਸਿਰ ਤੇ ਬੀਰ ਮਾਰਦੀ ਨੇ ਉਸ ਤੋਂ ਬਾਅਦ ਹੁਣ ਆ ਅੱਜ ਸਵੇਰ ਦੀ ਗੱਲ ਹੈ ਸਵੇਰੇ 5 ਵਜੇ ਦੀ ਆ ਦੋ ਫਾਇਰ ਮਾਰ ਗਿਆ 32 ਬੋਰ ਪਿਸਟਲ ਦੇ ਨਾਲ ਤੇ ਤਾਂ ਸਾਹਮਣੇ ਤੁਹਾਨੂੰ ਵੀਡੀਓ ਦੇਣ ਦੇ ਤਾਂ ਜਦੋਂ ਸੱਟਾਂ ਲਾਈਆਂ ਤਾਂ ਕੀ ਤੁਹਾਨੂੰ ਕਹਿੰਦਾ ਰਿਹਾ ਕਈ ਬਰਾਇ ਨਾਲ ਮੈਨੂੰ ਕਹਿੰਦਾ ਰਿਹਾ ਕਹਿੰਦਾ ਜੇ ਤੂੰ ਨਾ ਰਾਜ਼ੀ ਨਾ ਹੋ ਕੀਤਾ ਮੈਂ ਗੋਲੀ ਚਲਾ ਦੂੰਗਾ ਉਹ ਗੋਲੀ ਚਲਾ ਗਿਆ ਸਵੇਰੇ 5 ਵਜੇ ਆਹੋ ਰਾਜ਼ੀ ਨਾ ਮੈਂ ਤਾਂ ਨਾ ਕਹਾ ਸਾਡੀ ਉਹ ਧਮਕੀਆਂ ਦੇਣ ਰਿਹਾ ਗਲਤੀ ਕੋ ਹੋਵੇ ਤੇ ਰਾਇਨਮ ਕਰੀਏ ਉਹਨਾਂ ਤੁਹਾਡੇ ਤੇ ਹਮਲਾ ਕੀਤਾ ਉਹਦਾ ਪਰਚਾ ਦਰਜ ਕੀਤਾ ਉਹਦਾ ਪਰਚਾ ਹਾਂਜੀ ਚਾਰ ਪਰਚਾ PFRI 452 ਕੋਈ ਨਾਲ 23 24 ਲੱਗੀ ਮੇਰੇ ਸਨ ਆ ਬਾਕੀ ਇਨਸਾਫ ਇਹ ਮੰਗਦੇ ਵੀ ਸਾਡੀ ਹੁਣ ਜਿਹੜੀ ਆ ਬੰਦੀ ਕਾਰਵਾਈ ਤੇ ਕਾਰਵਾਈ ਕੀਤੀ ਜਾਵੇ ਜਿਹੜੀ ਗੋਲੀ ਚਲਾਈ ਉਹਦਾ ਕੋਲ ਬ੍ਰਾਮਦ ਹੋਇਆ ਹਾਂਜੀ ਗੋਲ ਬ੍ਰਾਮਦ ਹੋਇਆ ਸਾਡੇ ਕੋਲ ਪੁਲਿਸ ਦੇ ਕੋਲ ਪੁਲਿਸ ਨੂੰ ਅਸੀਂ ਦੇ ਦਿੱਤੇ ਤਸਵੀਰ ਪੁਲਿਸ ਲੈ ਗਈ ਸਾਡੇ ਕੋਲ ਹਾਂਜੀ ਹਾਂਜੀ ਕਿੰਨੇ ਬੰਦੇ ਡੋੜ ਗਏ ਇਹ ਬੰਦੇ ਦੇ ਨਾਲ ਤਿੰਨ ਚਾਰ ਹੋਰ ਹੀ ਹਨ ਮਿਛਾਤੇ ਸਾਡੀ ਪਛਾਣ ਚ ਨਹੀਂ ਪਿੰਡ ਤੋਂ ਨਹੀਂ ਬਾਹਰ ਤੋਂ ਹੀ ਇਹ ਉਦਾਂ ਤਿੰਨ ਚਾਰ ਬੰਦੇ ਮੰਗ ਕਰਦੇ ਮੰਗ ਸਰ ਇਹੋ ਪੁਲਿਸ ਪਚਾਂ ਦੇ ਉਹ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦਿਵਾਵੇ ਸਜੋਜ ਦੇ ਬੰਦੀ ਕਾਰਵਾਈ ਕਰੇ ਤੇ ਦੂਜਾ ਤੀਜਾ ਅਲਾ ਹੋ ਗਿਆ ਇਹ ਪਹਿਲੀ ਤੇ ਹੈ ਨਹੀਂ ਐ ਇਦਾਂ ਤੇ ਅੱਜ ਮੇਰ ਨਾਲ ਕੱਲ ਨੂੰ ਕਿਹ ਹੋਰ ਨਾ ਕਰੂਗਾ ਇਹ ਹਾਂਜੀ ਗਾਂਵ ਵੀ ਖਤਰਾ ਹਾਂਜੀ ਜਾਨਵਰ ਮਾਰ ਜਿਹੜੇ ਜਾਨਵਰ ਮਾਰ ਤੋਂ ਘਾਡੇ ਨੇ ਗਈ ਕੀਤੀ ਮਾਰਨ ਨੀਦ ਨਾ ਗਿਆ ਮਗਰ 70 75 ਕਿਲ ਮੀਟਰ ਨਾ ਕੇ ਪਿੱਛੇ ਗਿਆ ਆਹੋ ਕੋਈ ਸੀਸੀਟੀਵੀ ਆਈ ਸਾਹਮਣੇ ਸੀਸੀਟੀਵੀ ਦੇ ਵਿੱਚ ਹਾਂਜੀ ਇਹਦੀ ਗੱਡੀ ਆਉਂਦੀ ਸਾਰਾ ਕੁਝ ਆਉਂਦਿਆ ਹਾਂਜੀ ਪਹਿਲੋ ਸੀਸੀਟੀਵੀ ਸਾਡੀ ਬਣੀ ਵੀਰ ਮਾਰਦੇ ਦੀ ਦੂਜੀ ਤੀਜੀ ਸਾਰੀ ਬਣੀ ਸਾਡੇ ਕੋਲ ਸੁਗਰੇ ਜਿਹੜੇ ਨੇ ਫਾਇਰ ਕੱਢੇ ਉਹ ਵੀ ਸੀਸੀਟੀਵੀ ਆ ਗਈ ਆ ਗੱਡੀ ਨੰਬਰੇ ਨੋਟ ਹੋ ਗਿਆ ਹਾਂਜੀ ਹੋ ਗਿਆ ਸਾਰਾ ਕੁਝ ਹੋ ਗਿਆ ਕੀ ਕਾਰਵਾਈ ਕੀਤੀ ਪੁਲਿਸ ਨੇ ਕਾਰਵਾਈ ਅਜੇ ਕੁਝ ਨਹੀਂ ਕੀਤੀ ਅਜੇ ਪਾਸ ਉਹ ਜਿਹੜੀ 455% ਪਰਚਾ ਕਟਿਆ ਬਾਕੀ ਅਜ ਦੀ ਜਿਹੜੀ ਬੰਦੀ ਕਾਰਵਾਈ ਕਰੇ ਪੁਲਿਸ ਨੇ ਹਾਂਜੀ ਹਾਂਜੀ ਗੋਲੀ ਚਲੋ ਦੀ ਧਾਰਾ ਨਹੀਂ ਲੱਗੀ ਅਜੇ ਪੁਲਸ ਆਈ ਅਜੇ ਕਾਰਵਾਈ ਕਾਰਵਾਈ ਚੱਲਣ ਦੀ ਹੈ ਜੀ ਦੂਜੇ ਪਾਸੇ ਸੁਖਜੀਤ ਸਿੰਘ ਮਿੰਟੂ ਦੀ ਪਤਨੀ ਰਾਜਵੀਰ ਕੌਰ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਲਖਵਿੰਦਰ ਸਿੰਘ ਵੱਲੋਂ ਉਹਦੇ ਪਤੀ ਮਿੰਟੂ ਨਾਲ ਬੱਦਸਲੂਕੀ ਕਰਨ ਤੇ ਝਗੜਾ ਹੋਇਆ ਸੀ ਜਿਸ ਤੋਂ ਬਾਅਦ ਲਖਮਿੰਦਰ ਸਿੰਘ ਨੇ ਉਹਦੇ ਸਿਰ ਤੇ ਝੂਠਾ ਪਰਚਾ ਲਗਾ ਕੇ ਉਸ ਨੂੰ ਫਸਾਉਣ ਦੀ ਕੋਸ਼ਿਸ਼ ਵੀ ਕੀਤੀ ਅਤੇ ਉਹਨਾਂ ਨੇ ਆਖਿਆ ਕਿ ਮਿੰਟੂ ਨੂੰ ਫਸਾਉਣ ਲਈ ਉਹਦੀ ਦੁਕਾਨ ਤੇ ਗੋਲੀਬਾਰ ਦੀ ਝੂਠੀ ਸ਼ਿਕਾਇਤ ਦਰਜ ਕਰਵਾਈ ਹੈ ਜਦੋਂ ਉਸ ਦਾ ਪਤੀ ਮਿੰਟੂ ਝਗੜੇ ਕਾਰਨ ਕੁਝ ਦਿਨਾਂ ਦੇ ਲਈ ਸ਼ਹਿਰ ਤੋਂ ਬਾਹਰ ਹੈ ਉਸ ਨੇ ਪੁਲਿਸ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਮਾਮਲੇ ਦੀ ਸਹੀ ਤਰ੍ਹਾਂ ਜਾਂਚ ਕੀਤੀ ਜਾਵੇ ਅਤੇ ਸੱਚਾਈ ਜਿਹੜੀ ਹੈ ਉਹ ਸਾਹਮਣੇ ਲਿਆਂਦੀ ਜਾਵੇ। ਗੁਰੂ ਕੀ ਵਡਾਲੀ ਕੀ ਮਾਮਲਾ ੜਾ ਤੁਹਾਡੇ ਘਰ ਉੱਤੇ ਆ ਜਾਮ ਲੱਗੇ ਗੋਲੀ ਮਾਮਲਾ ਸਾਰੇ ਐਸੀ ਕਿ ਪਹਿਲੇ ਮੇਰੇ ਘਰ ਵਾਲੇ ਦਾ ਝਗੜਾ ਹੋਇਆ ਸੀ ਇਹਨਾਂ ਦੇ ਨਾਲ ਉਦੋਂ ਰਾਜੀਨਾਮਾ ਹੋ ਗਿਆ ਸੀ ਹੁਣ ਜਿਹੜਾ ਝਗੜਾ ਹੋਇਆ ਸੀ ਇਹ ਉੱਥੇ ਬੈਠੇ ਸੀ ਇਹਨਾਂ ਦਾ ਮੋਟਰਸਾਈਕਲ ਲੱਗਾ ਸੀ ਤੇ ਸਾਰਾ ਮਤਲਬ ਵੀ ਉਹਨਾਂ ਦੇ ਕੋਈ ਰਿਸ਼ਤੇਦਾਰ ਆਏ ਸੀ ਚੱਕੀ ਵਾਲਿਆਂ ਦੇ ਤੇ ਇਹਨਾਂ ਨੇ ਉਹਦੇ ਮੋਟਰਸਾਈਕਲ ਦੇ ਵਿੱਚ ਗੱਡੀ ਮਾਰੀ ਇਹ ਉੱਥੇ ਨਿਕਲ ਕੇ ਬਾਹਰ ਆਏ ਆ ਇਹਨਾਂ ਕਹਿੰਦੇ ਕਿ ਰੁਕ ਜਾਓ ਮੁੜ ਕੇ ਇਹਨਾਂ ਦੇ ਪੈਰ ਤੇ ਗੱਡੀ ਚੜਾਤੀ ਆ ਫਿਰ ਇਹਨਾਂ ਨੇ ਪੁੱਛਿਆ ਕਿ ਕੌਣ ਆ ਫਿਰ ਸਾਰ ਇਹਨਾਂ ਨੇ ਮੁੜ ਕੇ ਬਾਹਰ ਨਿਕਲ ਕੇ ਜਿਹੜਾ ਲੱਖਾ ਵ ਉਨੇ ਮੈਨੂੰ ਗੱਲ ਕਰਤੀ ਆ ਬੇਟੀ ਦੀ ਤੇ ਫੇਰ ਹੱਥੋਂ ਪਾਈ ਹੋ ਗਿਆ ਤੇ ਸਰ ਅੱਗੇ ਸਾਨੂੰ ਇਹ ਮਾਮਲੇ ਦਾ ਪਤਾ ਨਹੀਂ ਵੀ ਉਹਨਾਂ ਕੋਲੋਂ ਕੁਛ ਮਾਰਿਆ ਕਿ ਜਾਂ ਇਹਨਾਂ ਮਾਰਿਆ ਵਾ ਉਸ ਤੋਂ ਬਾਅਦ ਇਹਨਾਂ ਨੇ ਮਤਲਬ ਗੋਲੀਆਂ ਚਲਾਤੀਆਂ ਉਹ ਘਰ ਵੀ ਨਹੀਂ ਸੀ ਉਹ ਰਾਜੀ ਨਾਲ ਮੈਨੂੰ ਕਹਿ ਰਹੇ ਸੀ ਆਪਣੇ ਬੰਦਿਆਂ ਨੂੰ ਬੰਦਿਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਕਿਉਂਕਿ ਪੁਲਿਸ ਨੂੰ ਵੀ ਇਹ ਤਾਂ ਕਿਆ ਲਾ ਰਹੇ ਆਪੇ ਸਾਡੇ ਗੋਲੀ ਕੋਲੀ ਨਹੀਂ ਸਾਰੇ ਇਹਨੇ ਚਲਾਈ ਨਾ ਇਹਨਾਂ ਦਾ ਗੱਡੀ ਨੰਬਰ ਕੋਈ ਆਉਣ ਡਿਆ ਵਾ ਨਾ ਇਹ ਵਿੱਚ ਆਉਣ ਡਿਆ ਇਹਨਾਂ ਆਪਣੇ ਕੋਲੋਂ ਗੋਲੀਆਂ ਚਲਾ ਦਿੱਤੀਆਂ ਵਾ ਤੇ ਸਾਰੇ ਅੱਗੇ ਕਾਰਵਾਈ ਮਲ ਪਾਉਣ ਡੇ ਜਿਹਦੇ ਪਰਚਾ ਕਰਾਉਣਾ ਮੈਨੂੰ ਕੀ ਲੱਗਦਾ ਇਹ ਤਾਂ ਬੇਵਕਾਰੇ ਨਾਲ ਪਸਾਉਣ ਦੀ ਕੋਸ਼ਿਸ਼ ਹਾਂਜੀ ਪਸਾਉਣ ਦੀ ਕੋਸ਼ਿਸ਼ ਕਰ ਰਹੇ ਆ ਅੱਜ ਜਦੋਂ ਗੋਲੀ ਦਾ ਜਿਹੜੇ ਤੇ 5 ਜਿਹੜਾ 10 ਦਸ ਨੇ ਉਸ ਤੋਂ ਢਾੜਾ ਘਰ ਵਾਲਾ ਕਿੱਥੇ ਸੀ ਉਹ ਘਰ ਹੀ ਨਹੀਂ ਸੀ ਸਰ ਕਿੱਥੇ ਸੀ ਉਹ ਕਿਤੇ ਗਿਆ ਸੀ ਉਹ ਮਤਲ ਜਿੱਦਾਂ ਦਾ ਝਗੜਾ ਹੋਇਆ ਨਾ ਕਰੋਬਾਰੀ ਸੀ ਇਹਨਾਂ ਆਪਣੇ ਕੋਲੋਂ ਈਸ਼ੂ ਖੜੇ ਕੀਤੇ ਆ ਤੇ ਸਵੇ ਹਾਂਜੀ ਕੈਮਰੇ ਵਿੱਚ ਕੁਝ ਨਹੀਂ ਆ ਰਿਹਾ ਇਹ ਲੋਕੇਸ਼ਨ ਕਢਾ ਸਕਦੇ ਆ ਹਾਂਜੀ ਹਾਂਜੀ ਮੰਗੀ ਕਰਦੇ ਪੁਛਾਉਂਦੇ ਮੰਗੇ ਕਰਦੇ ਕਿ ਸਾਡਾ ਫੈਸਲਾ ਚਾਹੀਦਾ ਮੇਰੇ ਹਸਬੰਦ ਤੇ ਕੋਈ ਐਕਸ਼ਨ ਨਹੀਂ ਹੋਣਾ ਚਾਹੀਦਾ ਹਾਂਜੀ ਚੁੱਕਿਆ ਚੁੱਕਿਆ ਗਿਆ ਹੈ ਹਾਂਜੀ ਚੁੱਕਿਆ ਅੱਜ ਸਾਨੂੰ 10 ਵਜੇ ਮੇਰੀ ਬੇਟੀ ਨੂੰ ਜਾ ਕੇ ਮੇਰੀ ਬੇਟੀ ਨੂੰ ਲੈ ਗਏ ਮੈਨੂੰ ਲੈ ਗਏ ਹਾਂਜੀ ਸਾਨੂੰ ਮਤਲਬ ਕਿ ਦੁੱਕੇ ਦੁੱਕੇ ਮਾਰੇ ਇਹਨਾਂ ਨੇ ਕਿ ਤੁਹਾਡੇ ਤੇ ਪਰਚਾ ਕਰ ਦੇਣਾ ਸਰ ਸਾਡੇ ਤੇ ਪਰਚਾ ਬੰਦਾ ਨਹੀਂ ਆ ਹਾਂਜੀ ਤੇ ਇਹ ਜਿਹੜੀਆਂ ਗੋਲੀਆਂ ਦਾ ਮਾਮਲਾ ਜੇ ਇਹਨਾਂ ਖੁਦ ਗੋਲੀਆਂ ਮਾਰ ਕੇ ਇਹਨਾਂ ਤੇ ਇਸ਼ੂ ਖੜਾ ਕਰਦੇ ਆ ਮਤਲਬ ਵੀ ਇਹਨਾਂ ਦੇ ਮੇਰੇ ਘਰ ਵਾਲੇ ਤੇ ਕੋਈ ਐਕਸ਼ਨ ਨਹੀਂ ਆਉਣਾ ਚਾਹੀਦਾ ਵੀ ਹਾਂਜੀ ਇਹ ਪੁਲਿਸ ਤੇ ਦਬਾਅ ਪਾ ਰਹੇ ਆ ਕਿ ਇਹਨੂੰ ਆਪਾਂ ੜਾਉਣਾ ਵਾ ਪਰਚਾ ਕਰਾਉਣਾ 307 ਦਾ ਤੇ ਹਾਂਜੀ ਇਹ ਕਹਿ ਰਹੇ ਕਿ ਮਤਲਬ ਵੀ ਇਹਨੂੰ ੜਾਉਣਾ ਵਾ ਦੂਜੀ ਗੱਲ ਸਰ ਇਹ ਲੋਕੇਸ਼ਨ ਕਢਾ ਸਕਦੇ ਕੈਮਰੇ ਦੇ ਵਿੱਚ ਆਇਆ ਨਹੀਂ ਨਾ ਗੱਡੀ ਆਈ ਨਾ ਮੋਰਚਾ ਗਿਆ ਆ ਇਹਨਾਂ ਖੁਦ ਗੋਲੀਆਂ ਮਾਰੀਆਂ ਹਾਂਜੀ ਸਰ ਅਸਾਂ ਕੀ ਹੈ ਮਾਮਲਾ ਇਹ ਇਸ ਵੀਰ ਰਿਪੋਰਟ ਆ ਜੀ ਕਹਿੰਦੇ ਕੋਈ ਫਾਇਰਿੰਗ ਫਾਇਰਿੰਗ ਹੋਈ ਸਟਾਟਰ ਤੇ ਪਰ ਅਸੀਂ ਮੌਕਾ ਵਗੈਰਾ ਚੈੱਕ ਕੀਤਾ ਤੇ ਸਾਨੂੰ ਸਾਈਨ ਮਿਲੇ ਪਰ ਆਪਾਂ ਚੈੱਕ ਕਰ ਰਹੇ ਵੀ ਐਕਚੁਅਲ ਕਾਰਨ ਕੀ ਹੈ ਤੇ ਕਿੱਦਾਂ ਹੈ ਕਿੰਨੀ ਗੋਲੀ ਲੱਗੀਆਂ ਹੋ ਗਿਆ ਬ੍ਰੰਧ ਹੋਇਆ ਅਜੇ ਇੱਕ ਇੱਕ ਤੋਂ ਦੂਸਰ ਨੂੰ ਖੋਟ ਮਤਲਬ ਸ਼ੇਕ ਬ੍ਰੰਪ ਲੱਭੇ ਸਾਨੂੰ ਅਜੇ ਬਾਕੀ ਪਚੱਕਾ ਆਪਾਂ ਤੇ ਪਰਚਾ ਦਰਜ ਕਰਤਾ ਸੀ ਪਹਿਲੇ ਕੋਈ ਝਗੜਾ ਹੈ ਜੀ ਸੀਸੀਟੀਵੀ ਹਾਂ ਹਾਂ ਪਹਿਲੇ ਵੀ ਝਗੜਾ ਆ ਹਾਂ ਪਰ ਉਹ ਦੂਜੀ ਪਾਰਟੀ ਲੱਜ ਕਰ ਰਹੀ ਵੀ ਸ਼ਾਇਦ ਇਹਨਾਂ ਦੇ ਮਤਲਬ ਮੈਨੀਪੂਲੇਟ ਕੀਤਾ ਗਿਆ ਅਜੇ ਆਪਾਂ ਚੈੱਕ ਕਰ ਰਹੇ ਆ ਐਕਚੁਅਲ ਕੌਜ਼ ਕੀ ਹੈ ਟ੍ਰਸਟ ਵਗੈਰਾ ਨਹੀਂ ਜੀ ਉਹ ਗੱਡੀ ਗੁਡੀ ਫਰਾ ਹੋਈ ਨਹੀਂ ਸੀ ਸੀਸੀਟੀਵੀ ਚੱਕਰ ਸੀਸੀਟੀਵੀ ਫੁਟੇ ਚੱਕਰ